ਖਬਰ ਹੈ ਸਿਮਰਜੀਤ ਮਾਨ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ ਜੋ ਕਿ ਹਮੇਸ਼ਾ ਹੀ ਸਿੱਖਾਂ ਦੇ ਹੱਕ ਦੇ ਵਿੱਚ ਦਿਖਾਈ ਦਿੰਦੇ ਨੇ ਤੇ ਬਿੱਤੇ ਦਿਨੀ ਚੋਣ ਪ੍ਰਚਾਰ ਦੇ ਦੌਰਾਨ ਉਹਨਾਂ ਨੇ ਬੀਜੇਪੀ ਨੂੰ ਭੰਂਦੇ ਹੋਏ ਦਿਖਾਈ ਦੇ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਰਾਮ ਮੰਦਰ ਦਾ ਸਹਾਰਾ ਲੈ ਕੇ ਚੋਣ ਪ੍ਰਚਾਰ ਕਰ ਰਹੀ ਹੈ ਤੇ ਵੋਟਾਂ ਹਾਸਲ ਕਰਨਾ ਚਾਹ ਰਹੀ ਹੈ ਹੋਰ ਕੀ ਕਹਿੰਦੇ ਨੇ ਸਿਮਰਜੀਤ ਮਾਨ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਮੇਰਾ ਖਿਆਲ ਹੈ ਕਿ ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ ਇਹ ਧਾਰਮਿਕ ਮੁੱਦੇ ਦੇ ਉੱਤੇ ਬੀਜੇਪੀ ਤੇ ਆਰਐਸਐਸ ਇਲੈਕਸ਼ਨ ਲੜ ਰਹੇ ਹੈ ਇਹਨਾਂ ਦੇ ਏਜੰਡੇ ਦੇ ਵਿੱਚ ਰਾਮ ਮੰਦਰ ਹੈਗਾ ਰਾਮ ਮੰਦਰ ਦੇ ਮੁੱਦੇ ਦੇ ਉੱਤੇ ਇਹਨਾਂ ਨੇ ਬਹੁ ਗਿਣਤੀ ਹਿੰਦੂ ਨੂੰ ਪੀਲ ਤੇ ਤੇ ਸਾਨੂੰ ਵੋਟਾਂ ਪਾਓ ਔਰ ਰਾਮ ਮੰਦਰ ਇਹ ਵੀ ਦਿਖਾਉਣਾ ਚਾਹੁੰਦੇ ਹੈ ਕਿ ਇਹ ਉਸ ਜਗ੍ਹਾ ਦੇ ਉੱਤੇ ਇਹ ਜੇ ਸਾਰੀ ਹੋਈ ਹੈ ਜਿੱਥੇ ਮੁਸਲਮਾਨਾਂ ਦੀ ਬਬਰੀ ਮਸਜਿਦ ਸੀਗੀ ਸੋ ਮੇਰਾ ਮਤਲਬ ਇਹਨਾਂ ਦਾ ਹੈ ਕਿ ਮੁਸਲਮਾਨਾਂ ਦੇ ਉੱਤੇ ਜਿੱਤ ਹੋਣ ਦੇ ਕਾਰਨ ਇਹ ਰਾਮ ਮੰਦਰ ਦੀ ਸਾਰੀ ਹੋਈ ਹੋਈ ਹੈ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ ਇਹ ਧਾਰਮਿਕ ਮੁੱਦਾ ਹੈਗਾ ਤੇ ਧਾਰਮਿਕ ਮੁੱਦੇ ਜੇ ਉੱਤੇ ਧਰਮਨਰਪਕ ਮੋਲਕੋ ਇਲੈਕਸ਼ਨ ਨਹੀਂ ਲੜ ਸਦਾ ਹੈਗਾ ਦੂਸਰੇ ਪਾਸੇ ਸਿੱਖਾਂ ਦੇ ਮਸਲੇ ਹੈ ਕਿ ਇਹ 32-32 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ। ਅਮਰਿਤਪਾਲ ਸਿੰਘ ਨੂੰ ਅਸਾਮ ਦੇ ਡਿਬਰੂਗੜ ਜੇਲ੍ਹ ਦੇ ਵਿੱਚ ਤੇ ਉਹਦੇ ਬੰਦਿਆਂ ਨੂੰ ਨੱਪਿਆ ਹੋਇਆ ਹੈ। 1 ਸਾਲ ਪੂਰਾ ਹੋ ਗਿਆ ਹੈ। ਪਰ ਉਸ ਨੂੰ ਛੱਡਿਆ ਤਾਂ ਨਹੀਂ ਜਾ ਰਿਹਾ ਕਿਉਂ ਕਰਕੇ ਜਿਹੜਾ ਮਾਹੌਲ ਹਿੰਦੂਤਵਾ ਦਾ ਪੈਦਾ ਕੀਤਾ ਹੈ ਰਾਜ ਮੰਦਰ ਬਣਾਉਣ ਦੇ ਵਿੱਚ ਜਿਹੜੇ ভক্ত ਹੋ ਗਏ ਆ ਰਾਮ ਮੰਦਰ ਦੇ ਉਹ ਸਮਝਣਗੇ ਕਿ ਜੇ ਸਿੱਖਾਂ ਨੂੰ ਅਸੀਂ ਛੱਡ ਦਵਾਂਗੇ ਤੇ ਫੇਰ ਅਸਲੀ Hindu ਮੁੱਦਾ ਕਮਜ਼ੋਰ ਹੋ ਜਾਊਗਾ ਤੇ ਮੋਤੀ ਸਾਹਿਬ ਕਟਰ گئے ਸੀਗੇ ਤੇ ਉੱਥੋਂ 8 ਹਿੰਦੁਸਤਾਨੀਆਂ ਨੂੰ ਫਾਂਸੀ ਦੇ ਫੰਜੇ ਦੇ ਵਿੱਚੋਂ ਛਡਾਅ ਤੇ ਲੈ ਕੇ ਆਏ ਜੇ ਮੋਤੀ ਸਾਹਿਬ ਨੂੰ ਇਹਦਾ ਫਿਕਰ ਹੈ ਏ ਹਿੰਦੂਤਵ ਨੂੰ ਦਿਖਾਉਣਗੇ ਦਿਖਾ ਰਹੇ ਹੈ ਕਿ ਸਾਡੇ ਵਿੱਚ ਕਿੰਨੀ ਤਾਕਤ ਹੈਗੀ ਹੈ ਤੇ ਅਸੀਂ ਪਤਰ ਦੇ ਮੁਸਲਮਾਨਾਂ ਦੇ ਮੁਲਕ ਤੋਂ ਵੀ ਅੱਠ ਇੰਡੀਅਨਸ ਨੂੰ ਛੜਾ ਕੇ ਜਾਂਦਾ ਹੈਗਾ ਜੀ ਦਾ ਮਤਲਬ ਹੈ ਜਿਹੜਾ ਹਿੰਦੂਤਵ ਦਾ এজেন্ডਾ ਰਾਮੰਦਰ ਦਾ ਉਹ ਹੋਰ ਤਕੜਾ ਕਿੱਥਾ ਜਾ ਰਿਹਾ ਹੈ ਸੋ ਇਹ ਸਾਰੀ ਚੀਜ਼ ਹੈ ਕਿ ਸਿੱਖਾਂ ਨੂੰ ਤਾਂ ਨਹੀਂ ਛੱਡਿਆ ਜਾ ਰਿਹਾ ਜਿਪਲੇ ਜਿਹੜਾ ਰਾਮ ਮੰਦਰ ਦਾ ਇਸ਼ੂ ਕਮਜੋਰ ਨਾ ਹੋ ਜਬੇ ਤੇ ਹੋਰ ਦੂਸਰੀ ਗੱਲ ਹੈ 32-32 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਐ ਜੇ ਫਾਂਸੀ ਦੇ ਫੰਦੇ ਤੋਂ ਮੋਤੀ ਸਾਹਿਬ ਕਟਰ ਤੋਂ ਛਡਾ ਸਕਦੇ ਐ ਤੇ 20 ਸਾਲ ਸਿਰਫ ਕੈਦ ਹੁੰਦੀ ਐ ਉਮਰ ਕੈਦ ਤੇ ਇਸੇ ਕਨੇ 32 ਸਾਲ ਜੇਲ੍ਹਾਂ ਦੇ ਵਿੱਚ ਗੁਜ਼ਾਰ ਦਿੱਤੇ ਐ ਤੇ ਇਹਨਾਂ ਦਾ ਅਜੇ ਤੱਕ ਸੂਪ ਪਤਾ ਨਹੀਂ ਲੱਗ ਗਿਆ ਫਿਰ ਮੋਤੀ ਸਾਹਿਬ ਅਮਿਤ ਚਾਰਜੀ ਨੇ ਤੇ ਨੈਸ਼ਨਲ ਸਕਰਪੀਟ ਵਾਈਜ਼ਰ ਨੇ ਇੰਡੀਆ ਦੀ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਸਿਰ ਕੱਢਦੇ ਲੀਡਰ ਆਜ਼ਾਦੀ ਮੰਗਦੇ ਹੈ ਜਿੱਥੇ ਮਰਜ਼ੀ ਹੋਣ ਉਹਨਾਂ ਨੂੰ ਜਾਨੋਂ ਮਾਰ ਦੋ ਇਸ ਕਰਕੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਗੋਲੀ ਨਾਲ ਮਾਰਿਆ ਗਿਆ ਰਿਤੂ ਬਦਮਨ ਸਿੰਘ ਮਲਕ ਨੂੰ ਮਾਰਿਆ ਗਿਆ ਸੁਖਦੇਵ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਿਆ ਗਿਆ ਬ੍ਰਿਟਾਨੀਆਂ ਦੇ ਵਿੱਚ ਅਫਤਾਰ ਸਿੰਘ ਠੰਡੇ ਨੂੰ ਮਾਰਿਆ ਗਿਆ ਹੈ। ਹਾਂਜੀ ਏਜੰਸੀਆਂ ਨੂੰ ਹਾਂ ਏਜੰਸੀਜ਼ ਏਜੰਸੀਜ਼ ਮੈਂ ਦੱਸਦਾ ਹੈ ਕਿ ਮੈਂ ਪਹਿਲਾਂ ਤੁਹਾਨੂੰ ਦੱਸਦਾ ਦਿੱਤਾ ਕਿ ਇਹ ਨਵਾਂ এজেন্ডਾ ਹੈਗਾ ਕਿ ਸਿੱਖਾਂ ਨੂੰ ਕਿਵੇਂ ਮੁਸਲਮਾਨਾਂ ਵਰਗਨ ਇਹਨਾਂ ਨੂੰ ਨੱਪਣਾ ਹੈਗਾ। ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਏਜੰਸੀ ਨੇ ਮਾਰ ਦਿੱਤਾ ਹੈਗਾ, ਰੋਡੇ ਨੂੰ ਮਾਰ ਦਿੱਤਾ ਹੈਗਾ। ਹਿੰਦੂਸਤਾਨ ਦੇ ਅੰਦਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਹੈ ਪੰਜਾਬ ਦੇ ਵਿੱਚ ਮੋਸਬਾਲ ਨੂੰ ਮਾਰ ਦਿੱਤਾ ਹੈਗਾ ਸਾਡੀ ਸਿਕਿਉਰਿਟੀ ਕੋਈ ਨਹੀਂ ਹੈਗੀ ਔਰ ਮੇਰਾ ਕਹਿੰਦਾ ਮਤਲਬ ਹੈ ਅਸੀਂ ਸਿੱਖ ਡਰਦੇ ਨਹੀਂ ਮਰਨ ਤੋਂ ਮੋਦੀ ਸਾਹਿਬ ਨੂੰ ਯਕੀਨ ਦਿਵਾ ਦਿਓ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੂੰ ਯਕੀਨ ਹੋਣਾ ਚਾਹੀਦਾ ਹੈ ਤੇ ਅਮਿਤ ਸ਼ਾਹ ਨੂੰ ਕਿ ਅਸੀਂ ਡਰਦੇ ਨਹੀਂ ਹੈ ਮਰਨ ਤੋਂ ਪਰ ਅਸੀਂ ਆਪਣੇ ਹੱਕਾਂ ਦੇ ਲਈ ਮਰਨ ਨੂੰ ਤਿਆਰ ਹਾਂ ਜੇ ਤੁਸੀਂ ਮਾਰਨੇ ਸਾਨੂੰ ਮਾਰ ਸਕਦੇ ਹੋ ਪਰ ਸਾਡੇ ਹੱਕ ਅਧਿਰ ਤੇ ਵਿੱਚ ਤੁਹਾਨੂੰ ਦੇਣੇ ਪੈਣੇ ਹਨ ਠੀਕ ਹੈ ਨਾ ਮਾਨ ਸਾਹਿਬ ਕਿstra ਦਿਖ ਦਿਓ ਆ ਪਾਰਟੀ ਦੇ ਲੀਡਰ ਜੇਲ੍ਹ ਜਾ ਰਹੇ ਨੇ ਇਸ ਰਾ ਪਾਲ ਸ਼ਿਜਯੁਕਤੀ ਤੁਸੀਂ ਦੇਖੋ ਤੇ ਐਨਡੀਆ ਦਾ ਜਿਹੜਾ ਗਠਨ ਕੀਤਾ ਗਿਆਗਾ ਸਾਰੇ ਇੱਕ ਮੰਚ ਤੇ ਇਕੱਠੇ ਹੋਗੇ ਪੰਜਾਬ ਦੇ ਵਿੱਚ ਇਕੱਠੇ ਨਹੀਂ ਹੈਗੇ ਤੇ ਦਿੱਲੀ ਜਾ ਕੇ ਇਕੱਠੇ ਹੁੰਦੇ ਨਹੀਂ ਇੰਡੀਆ ਗੱਟ ਜੋੜ ਦੇ ਵਿੱਚ ਕਿਵੇਂ ਦੇਖ ਦਿਓ ਇਸ ਤਰ੍ਹਾਂ ਦੀ ਪੋਲਿਟਿਕਸ ਨਹੀਂ ਪੰਜਾਬ ਦੇ ਵਿੱਚ ਤਾਂ ਕੱਠ ਨਹੀਂ ਹੋ ਰਿਹਾ ਕਿਉਂ ਕਰਕੇ 1 ਜੂਨ ਪਹਿਲੀ ਤਰੀਕ ਨੂੰ OT9 ਇਲੈਕਸ਼ਨ ਹੋ ਰਿਹਾ ਹੈ ਪੰਜਾਬ ਦੇ ਵਿੱਚ ਇਹ ਤਾਂ ਹੋ ਰਿਹਾ ਹੈ ਕਿ ਹਿੰਦੂਤਵ ਨੂੰ ਦਿਖਾਉਣਾ ਹੈ ਕਿ ਅਸੀਂ ਸਿੱਖਾਂ ਦੇ ਮੁੱਦੇ ਤੇ ਢਿੱਲੇ ਨਹੀਂ ਪੈ ਰਹੇ ਪਹਿਲਾਂ ਸਾਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨਸ ਕਰਾ ਕੇ ਫੇਰ ਪੰਜਾਬ ਦੇ ਵਿੱਚ ਇਲੈਕਸ਼ਨਸ ਕਰਾਉਣਗੇ ਜੇ ਇਹਨਾਂ ਦਾ ਦਿਲ ਕਰੂਗਾ ਸਿੱਖਾਂ ਦੇ ਮੁੱਦੇ ਦੇ ਉੱਤੇ ਗੱਲ ਉਦੋਂ ਬਾਅਦ ਕਰਨਗੇ ਜੇ ਪਹਿਲਾਂ ਕਰਗੇ ਫਿਰ ਜਿਹੜਾ ਰਾਮ ਮੰਦਰ ਸਾਰੇ ਇਥੇ ਸਾਰਾ ਪੁਛ ਸਿੱਖਾਂ ਨੂੰ ਮਰਵਾਉਣ ਦੀ ਪਾਲਸੀ ਨਹੀਂ ਹੈ ਇਹ ਤਾਂ ਫਿਰ ਖੂਚ ਪੈ ਜੂਗੀ